ਆਗਰਾ ਵਿੱਚ ਇੱਕ ਔਰਤ ਨੂੰ ਮਿਲਣ ਉਸਦਾ ਬॉयਫ੍ਰੈਂਡ ਅੱਧੀ ਰਾਤ ਨੂੰ ਘਰ ਪਹੁੰਚ ਗਿਆ। ਬੈੱਡਰੂਮ ਤੋਂ ਮਰਦ ਦੀ ਆਵਾਜ਼ ਆਉਣ ਤੇ ਜੇਠ ਨੂੰ ਸ਼ੱਕ ਹੋਇਆ। ਉਸਨੇ ਘਰ ਵਾਲਿਆਂ ਨੂੰ ਜਗਾ ਦਿੱਤਾ ਅਤੇ ਦਰਵਾਜ਼ਾ ਖੜਕਾਇਆ। ਦਰਵਾਜ਼ਾ ਖੋਲ੍ਹਣ ਤੋਂ ਪਹਿਲਾਂ ਔਰਤ ਨੇ ਬॉयਫ੍ਰੈਂਡ ਨੂੰ ਕਮਰੇ ਵਿੱਚ ਰੱਖੇ ਸੰਦੂਕ ਵਿੱਚ ਕੱਪੜਿਆਂ ਦੇ ਵਿਚਕਾਰ ਲੁਕਾ ਲੁਕਾ ਦਿੱਤਾ। ਘਰ ਵਾਲਿਆਂ ਨੇ ਪੂਰੇ ਕਮਰੇ ਵਿੱਚ ਉਸ ਨੂੰ ਲੱਭਿਆ, ਪਰ ਉਹ ਨਹੀਂ ਮਿਲਿਆ। ਇਸੇ ਦੌਰਾਨ ਔਰਤ ਦੇ ਜੇਠ ਦੀ ਨਜ਼ਰ ਸੰਦੂਕ ਤੇ ਪਈ, ਜਿਸ ਦੀ ਇੱਕ ਕੁੰਡੀ ਅੰਦਰ ਵੱਲ ਲੱਗੀ ਸੀ। ਉਹਨਾਂ ਉਹਨਾਂ ਨੇ ਸੰਦੂਕ ਖੋਲ੍ਹਿਆ ਤਾਂ ਅੰਦਰ ਔਰਤ ਦਾ ਬॉयਫ੍ਰੈਂਡ ਬਿਨਾਂ ਕੱਪੜਿਆਂ ਦੇ ਲੁਕਿਆ ਹੋਇਆ ਮਿਲਿਆ। ਗੁੱਸੇ ਵਿੱਚ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਥੱਪੜਾਂ ਅਤੇ ਲਾਠੀਆਂ ਡੰਡਿਆਂ ਨਾਲ ਜ਼ੋਰਦਾਰ ਕੁੱਟਿਆ, ਫਿਰ ਕੱਪੜੇ ਪਵਾ ਕੇ ਉਸ ਨੂੰ ਘਰ ਦੇ ਬਾਹਰ ਲੈ ਗਏ, ਜਿੱਥੇ ਪਿੰਡ ਵਾਲਿਆਂ ਨੇ ਵੀ ਉਸ ਨੂੰ ਜ਼ੋਰਦਾਰ ਕੁੱਟਿਆ। ਇਸ ਦੇ ਬਾਅਦ ਪੁਲਿਸ ਨੂੰ ਬੁਲਾ ਕੇ ਦੋਸ਼ੀ ਨੂੰ ਸੌਂਪ ਦਿੱਤਾ ਗਿਆ। ਘਟਨਾ ਐਤਵਾਰ ਨੂੰ ਫਤਿਹਾਬਾਦ ਥਾਣਾ ਖੇਤਰ ਦੀ ਹੈ। ਪੁਲਿਸ ਨੇ ਫੜੇ ਗਏ ਨੌਜਵਾਨ ਨੇ ਦੱਸਿਆ ਹੈ ਕਿ ਉਸ ਦਾ ਨਾਮ ਅਜੇ ਤੀਹ ਹੈ। ਉਹ ਬਾਹ ਤਹਿਸੀਲ ਦਾ ਰਹਿਣ ਵਾਲਾ ਹੈ। ਉਸ ਦੀ ਸ਼ਾਦੀ ਅੱਠ ਸਾਲ ਪਹਿਲਾਂ ਹੋਈ ਸੀ। ਉਸ ਦੇ ਦੋ ਬੱਚੇ ਵੀ ਹਨ। ਫਤਿਹਾਬਾਦ ਖੇਤਰ ਦੀ ਇੱਕ ਪਿੰਡ ਦੀ ਰਹਿਣ ਵਾਲੀ ਔਰਤ ਦਾ ਪਤੀ ਉਸ ਦਾ ਦੋਸਤ ਹੈ। ਦੋਵੇਂ ਟਰੱਕ ਟਰੱਕ ਡਰਾਈਵਰ ਹਨ। ਪੰਜ ਸਾਲ ਪਹਿਲਾਂ ਮੈਂ ਉਸ ਦੇ ਘਰ ਆਇਆ ਸੀ। ਇਸ ਦੇ ਬਾਅਦ ਕਈ ਵਾਰ ਆਇਆ। ਇੱਕ ਵਾਰ ਔਰਤ ਦੇ ਪਤੀ ਨੇ ਮੇਰੇ ਮੋਬਾਈਲ ਤੋਂ ਉਸ ਨੂੰ ਕਾਲ ਕੀਤੀ। ਇੱਥੋਂ ਹੀ ਸਾਡੇ ਵਿਚਕਾਰ ਗੱਲਬਾਤ ਸ਼ੁਰੂ ਹੋ ਗਈ। ਹੌਲੀ ਹੌਲੀ ਅਸੀਂ ਦੋਵੇਂ ਨਜ਼ਦੀਕ ਆ ਗਏ। ਔਰਤ ਨਾਲ ਚਾਰ ਸਾਲਾਂ ਤੋਂ ਮੇਰਾ ਪ੍ਰੇਮ ਸੰਬੰਧ ਚੱਲ ਰਿਹਾ ਹੈ। ਇਸ ਦੌਰਾਨ ਮੈਂ ਉਸ ਨਾਲ ਕਈ ਵਾਰ ਬਾਹਰ ਵੀ ਮਿਲਿਆ। ਜਦੋਂ ਵੀ ਔਰਤ ਪਤੀ ਘਰ ਤੇ ਨਹੀਂ ਆਉਂਦਾ ਸੀ, ਉਹ ਮੈਨੂੰ ਫੋਨ ਕਰਕੇ ਬੁਲਾ ਲੈਂਦੀ ਸੀ। ਔਰਤ ਦੇ ਘਰ ਵਿੱਚ ਜੇਠ ਜਠਾਣੀ ਅਤੇ ਸੱਸ ਸਹੁਰਾ ਰਹਿੰਦੇ ਹਨ। ਐਤਵਾਰ ਨੂੰ ਮੇਰੀ ਔਰਤ ਨਾਲ ਗੱਲ ਹੋ ਰਹੀ ਸੀ। ਉਸਨੇ ਦੱਸਿਆ ਕਿ ਪਤੀ ਘਰ ਤੇ ਨਹੀਂ ਹਨ, ਤੁਸੀਂ ਮੈਨੂੰ ਮਿਲਣ ਆ ਜਾਓ। ਮੈਂ ਉਸਦੇ ਬੁਲਾਉਣ ਤੇ ਸ਼ਾਮ ਨੂੰ ਟਰੱਕ ਨਾਲ ਚਾਲੀ ਕਿਲੋਮੀਟਰ ਦੂਰ ਉਸਦੇ ਪਿੰਡ ਪਹੁੰਚਿਆ। ਰਾਤ ਦਸ ਵਜੇ ਉਸਨੇ ਜੇਠ ਅਤੇ ਸੱਸ ਸਹੁਰਾ ਖਾਣਾ ਖਾ ਕੇ ਸੋ ਚਲੇ ਗਏ। ਇਸੇ ਦੌਰਾਨ ਰਾਤ ਸਾਢੇ ਗਿਆਰਾਂ ਵਜੇ ਔਰਤ ਨੇ ਮੈਨੂੰ ਫੋਨ ਕਰਕੇ ਬੁਲਾ ਲਿਆ। ਉਸ ਉਸਨੇ ਚੁੱਪ ਚਪੀਤੇ ਘਰ ਦਾ ਮੇਨ ਗੇਟ ਖੋਲ੍ਹਿਆ ਅਤੇ ਮੈਂ ਘਰ ਦੇ ਅੰਦਰ ਚਲਾ ਗਿਆ। ਪੁਲਿਸ ਨੇ ਦੱਸਿਆ ਹੈ ਕਿ ਰਾਤ ਕਰੀਬ ਇੱਕ ਵਜੇ ਔਰਤ ਦਾ ਜੇਠ ਪਾਣੀ ਪੀਣ ਲਈ ਛੱਤ ਤੋਂ ਹੇਠਾਂ ਆਇਆ। ਉਸਨੇ ਔਰਤ ਦੇ ਕਮਰੇ ਤੋਂ ਆਦਮੀ ਦੀ ਆਵਾਜ਼ ਸੁਣੀ। ਇਸ ਤੋਂ ਬਾਅਦ ਘਰ ਵਾਲਿਆਂ ਨੂੰ ਬੁਲਾ ਲਿਆ। ਕਮਰੇ ਦਾ ਦਰਵਾਜ਼ਾ ਖੜਕਾਇਆ। ਔਰਤ ਨੇ ਡਰ ਕੇ ਪ੍ਰੇਮੀ ਨੂੰ ਕਮਰੇ ਵਿੱਚ ਰੱਖੇ ਸੰਦੂਕ ਵਿੱਚ ਲੁਕਾ ਦਿੱਤਾ। ਫਿਰ ਉਸਨੇ ਦਰਵਾਜ਼ਾ ਖੋਲ੍ਹਿਆ। ਜੇਠ ਨੇ ਪੁੱਛਿਆ, ਅੰਦਰ ਕੌਣ ਸੀ? ਇਸ ਤੇ ਔਰਤ ਚੁੱਪ ਰਹੀ। ਘਰ ਵਾਲਿਆਂ ਨੇ ਬਿਸਤਰੇ ਅਤੇ ਬੈੱਡ ਦੇ ਹੇਠਾਂ ਤਲਾਸ਼ੀ ਲਈ, ਪਰ ਕੋਈ ਨਹੀਂ ਮਿਲਿਆ। ਇਸੇ ਦੌਰਾਨ ਜੇਠ ਦੀ ਨਜ਼ਰ ਸੰਦੂਕ ਤੇ ਪਈ, ਜਿਸ ਦੀ ਇੱਕ ਕੁੰਡੀ ਅੰਦਰ ਵੱਲ ਲੱਗੀ ਹੋਈ ਸੀ। ਜੇਠ ਨੇ ਜਦੋਂ ਸੰਦੂਕ ਖੋਲ੍ਹਿਆ ਤਾਂ ਉਸ ਵਿੱਚ ਪ੍ਰੇਮੀ ਬਿਨਾਂ ਕੱਪੜਿਆਂ ਤੇ ਲੁਕਿਆ ਹੋਇਆ ਮਿਲਿਆ। ਘਰ ਵਾਲਿਆਂ ਨੇ ਉਸ ਦੀ ਜੰਮ ਕੇ ਕੁੱਟਮਾਰ ਕੀਤੀ। ਇਸ ਦੌਰਾਨ ਪ੍ਰੇਮੀ ਪ੍ਰੇਮੀ ਹੱਥ ਜੋੜ ਕੇ ਮਾਫੀ ਮੰਗਦਾ ਰਿਹਾ। ਔਰਤ ਦੇ ਘਰ ਵਾਲਿਆਂ ਨੇ ਉਸ ਨੂੰ ਬਾਹਰ ਕੱਢਿਆ, ਫਿਰ ਕੱਪੜੇ ਪਵਾਏ। ਸ਼ੋਰ ਸੁਣ ਕੇ ਪਿੰਡ ਵਾਲੇ ਇਕੱਠੇ ਹੋ ਗਏ। ਜਦੋਂ ਪਿੰਡ ਵਾਲਿਆਂ ਨੂੰ ਪੂਰੀ ਸੱਚਾਈ ਪਤਾ ਲੱਗੀ ਤਾਂ ਉਹਨਾਂ ਨੇ ਵੀ ਪ੍ਰੇਮੀ ਨੂੰ ਲੱਤਾਂ, ਮੁੱਕਿਆਂ ਅਤੇ ਡੰਡਿਆਂ ਨਾਲ ਕੁੱਟਿਆ। ਇਸ ਤੋਂ ਬਾਅਦ ਪੁਲਿਸ ਨੂੰ ਬੁਲਾ ਕੇ ਉਸ ਨੂੰ ਸੌਂਪ ਦਿੱਤਾ ਗਿਆ। ਪੁਲਿਸ ਦੇ ਮੁਤਾਬਕ ਔਰਤ ਦੀ ਸ਼ਾਦੀ ਚੌਦਾਂ ਸਾਲ ਪਹਿਲਾਂ ਹੋਈ ਸੀ। ਉਸ ਦੀਆਂ ਦੋ ਧੀਆਂ ਹਨ। ਘਟਨਾ ਦੇ ਸਮੇਂ ਔਰਤ ਦਾ ਪਤੀ ਆਗਰਾ ਵਿੱਚ ਹੀ ਕਿਤੇ ਟਰੱਕ ਲੈ ਕੇ ਗਿਆ ਹੋਇਆ ਸੀ। ਔਰਤ ਤਿੰਨ ਮਹੀਨੇ ਪਹਿਲਾਂ ਬॉयਫ੍ਰੈਂਡ ਅਜੇ ਦੇ ਨਾਲ ਭੱਜ ਗਈ ਸੀ। ਅੱਠ ਦਿਨ ਬਾਅਦ ਉਹ ਘਰ ਪਰਤੀ ਸੀ। ਉਸ ਵੇਲੇ ਪਿੰਡ ਵਿੱਚ ਪੰਚਾਇਤ ਵੀ ਹੋਈ ਸੀ। ਇੰਸਪੈਕਟਰ ਫਤਿਹਾਬਾਦ ਡੀਪੀ ਤਿਵਾੜੀ ਨੇ ਦੱਸਿਆ, ਪਿੰਡ ਵਾਲਿਆਂ ਨੇ ਇੱਕ ਨੌਜਵਾਨ ਨੂੰ ਪੁਲਿਸ ਦੇ ਹਵਾਲੇ ਕੀਤਾ ਹੈ। ਔਰਤ ਦੇ ਪਤੀ ਦੀ ਸ਼ਿਕਾਇਤ ਤੇ ਦੋਸ਼ੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਪ੍ਰੇਮੀ ਅਜੇ ਦੀ ਪੈਰਵੀ ਵਿੱਚ ਔਰਤ ਵੀ ਥਾਣੇ ਪਹੁੰਚੀ ਸੀ।